ਮੈਨੂੰ ਪਤਾ ਨਹੀਂ ਸੀ ਰਾਤ 4 ਵਜੇ ਕੁਝ ਲੋਕਾਂ ਦੇ ਟੈਲੀਫੋਨ ਆਏ ਔਰ ਪਤਾ ਲੱਗ ਗਿਆ ਕਿ ਕੁਝ ਲੋਕਾਂ ਨੂੰ ਸਾਡੇ ਨੂੰ ਸਿੰਬਲ ਮਿਲੇ ਵੇ ਸੀਗੇ ਜਿਹੜੇ ਜਾਨੀ ਕਿ ਸਰਪੰਚੀ ਦੇ ਚੋਣਾਂ ਦੇ ਸਿੰਬਲ ਮਿਲ ਗਏ ਸੀ ਤੇ ਉਹ ਸਿੰਬਲ ਕੈਨਸਲ ਕਰਕੇ 29 ਤੋਂ 30 ਪਿੰਡਾਂ ਦੇ ਟੋਟਲ 52 ਪਿੰਡ ਹੈ ਸਾਡੇ 29 ਤੋਂ 30 ਪਿੰਡਾਂ ਦੇ ਸਰਪੰਚਾਂ ਦੇ ਕਾਗਜ਼ ਜਿਹੜੇ ਆ ਉਹ ਕੈਨਸਲ ਕਰਤੇ ਇਹਦੇ ਤੋਂ ਇਹ ਮਤਲਬ ਹੈ ਕਿ ਇਹਰਾ ਮਤਲਬ ਚੋਣ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪਾਰਟੀ ਜਿਹੜੀ ਲੋਕਤੰਤਰ ਦੀਆਂ ਗੱਲਾਂ ਕਰਦੀ ਸੀ ਜਾਂ ਜਿਹੜੀ ਕਹਿੰਦੇ ਸੀ ਕਿ ਅਸੀਂ ਨਵਾਂ ਬਦਲਾਵ ਲੈ ਕੇ ਆਵਾਂਗੇ ਉਹਨਾਂ ਨੇ ਬਦਲਾਅ ਦੇ ਰੰਗ ਵੈਸੇ ਤਾਂ ਪੂਰੇ ਪੰਜਾਬ 'ਚ ਵਿਖਾਏ ਪੂਰੇ ਪੰਜਾਬ 'ਚ ਵੇਖਣ ਨੂੰ ਮਿਲੇ ਲੇਕਿਨ ਇੱਥੇ ਬੜੀ ਸਕੀਮ ਦੇ ਨਾਲ ਲੋਕਾਂ ਤੋਂ ਪੈਸੇ ਲੈ ਲੇ ਕਾਗਜ਼ ਭਰਾਲੇ ਖਜ਼ਾਨੇ 'ਚ ਪੈਸੇ ਪਾ ਲੇ ਲੋਕਾਂ ਦੀ 4-4 ਦਿਨ ਖੱਜਲ-ਖਵਾਰੀ ਕੀਤੀ ਲਿਸਟਾਂ ਲਾਤੀਆਂ ਕਾਗਜ਼ ਸਹੀ ਹੈ ਉਸ ਤੋਂ ਬਾਅਦ ਅੱਜ ਰਾਤ ਨੂੰ 4 ਵਜੇ ਕਾਗਜ਼ ਜਿਹੜੇ ਆ ਸਾਰੇ ਰੱਦ ਕਰਦੇ 29 ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਸਿੱਧੀਆਂ ਜੇਤੂ ਘਰਾੜ ਦੇ ਦਿੱਤੀਆਂ ਗਈਆਂ ਸੋ ਮੈਂ ਵਧਾਈ ਦੇਣਾ ਚਾਹਣਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਜੀ ਭਾਈ 29 ਸਰਪੰਚ ਗਿੱਦੜਵਾ ਚ ਤੁਹਾਡੇ ਬਣ ਗਏ ਆ ਹੁਣ ਬਾਅਦ ਇਲੈਕਸ਼ਨਾਂ ਬੜਾ ਫਾਇਦਾ ਕਰਾਂਗੇ ਅਸੀਂ ਤੁਹਾਡਾ ਜਿਹੜੇ ਲੋਕਾਂ ਨੂੰ ਇਸ ਕੱਲ ਦਾ ਫਾਇਦਾ ਸੀਗਾ ਕਿ ਸਰਪੰਚਾਂ ਨੇ ਉਹਨਾਂ ਦੇ ਘਰਾਂ ਚੋਂਣਾ ਸੀਗਾ ਔਰ ਜਨਾਬੇ ਆਲੀ ਮੈਂ ਤੁਹਾਨੂੰ ਦੱਸ ਦਿਆਂ ਇਹ ਨਹੀਂ ਹੋਇਆ ਪਹਿਲਾਂ ਗਿੱਦੜਬਾਜ ਕਦੇ ਜਿਸ ਪ੍ਰਕਾਰ ਦਾ ਤੁਸੀਂ ਮਾਹੌਲ ਬਣਾਇਆ ਕਿ ਗਿੱਦੜਬਾਜ ਚ ਕਾਗਜ਼ ਕੈਂਸਲ ਹੋਣ ਬਾਇਲੈਕਸ਼ਨ ਹੋਊਗਾ ਫਿਰ ਮੇਰੇ ਵੀ ਕਾਗਜ਼ ਕੈਂਸਲ ਕਰਾ ਦਿਓ ਆਹ ਜਿਹੜਾ ਐਸ ਡੀ ਐਮ ਲਾਇਆ ਤੁਸੀਂ ਜਿਹਦੇ ਗਲੇ ਚ ਪੱਟਾ ਪਾਇਆ ਵਿਆ ਜਿਹੜਾ ਨਾਂ ਜਸਪਾਲ ਸਿੰਘ ਹੈ ਗੱਲਾਂ ਦਾ ਬੜੀਆਂ ਵੱਡੀਆਂ ਵੱਡੀਆਂ ਕਰਦਾ ਇਹ ਲੇਕਿਨ ਹੁਣ ਇਹਦੀ ਸ਼ੂਗਰ ਘੱਟੀ ਪਈ ਐ ਫੋਨ ਨਹੀਂ ਚੱਕਦਾ ਵਧੀ ਪਈ ਐ ਕੋਈ ਕਹਿੰਦਾ ਇਹਦਾ ਦੋਸਤ ਦਾ ਫੋਨ ਆਇਆ ਸੀ ਭੂਲਾ ਸਾਡਾ ਐਮਸੀ ਐ ਉਹ ਕਹਿੰਦਾ ਵੀ ਉਹਦਾ ਫੋਨ ਆਇਆ ਔਰ ਇਹ ਸ਼ੂਗਰ ਵਧ ਗਈ ਐ ਮੈਂ ਕਿਹਾ ਅਜੇ ਤਾਂ ਘਟਣੀ ਵੀ ਐ ਜੇ ਜਸਪਾਲ ਸਿੰਘ ਸਮਾਂ 2 ਸਾਲਾਂ ਬਾਅਦ ਤੇਰਾ ਲਾਜ ਨਾ ਕੀਤਾ ਤਾਂ ਮੈਨੂੰ ਕੁਲਦੀਪ ਸਿੰਘ ਦਾ ਪੁੱਤ ਨਾ ਕਹੀਂ ਔਰ ਜਿਨੇ ਜਿਨੇ ਸਾਨੂੰ ਭਾਜੀ ਪਾਈ ਐ ਔਰ ਇਹ ਅਸੀਂ ਭਾਜੀ ਮੂੜੀ ਐ ਹਮੇਸ਼ਾ ਜ਼ਿੰਦਗੀ ਚ ਔਰ ਇਹ ਉਹਨੂੰ ਉਹ ਏਦਾਂ ਹੀ ਘਟਦੀ ਵੱਧਦੀ ਰਹੂਗੀ ਇੱਕ ਹੈ ਗਿਆ ਬਈ ਡੀਸੀ ਉਹ ਨਾਏ ਤਰਪਾਠੀ ਤਰਪਾਠੀ ਦਾ ਨਹੀਂ ਮੈਨੂੰ ਹੋਰ ਹੀ ਕੁਝ ਲੱਗਦਾ ਏ ਕਿਉਂਕਿ ਇਹਦੀ ਤਰਪਾਠੀ ਸਾਹਿਬ ਵਾਲੀ ਤਾਂ ਕੋਈ ਸ਼ਕਲ ਨਹੀਂ ਲੱਗਦੀ ਜਿਸ ਪ੍ਰਕਾਰ ਦੀ ਸ਼ਕਲ ਔਰ ਸੂਰਤ ਹੈ ਔਰ ਇਹ ਜਿਵੇਂ ਪਿੰਡ ਦਾ ਚੌਕੀਦਾਰ ਕਰਦਾ ਹੁੰਦਾ ਇਸ ਤਰ੍ਹਾਂ ਡੀਸੀ ਦਾ ਬਿਹੇਵੀਅਰ ਹੈ ਆਈਐਸ ਦੇ ਨਾਮ ਨੂੰ ਇਹਨਾਂ ਨੇ ਮੈਂ ਸਮਝਦਾ ਕਿ ਦਾਗ ਲਾਤਾ ਹੈ ਆਈਐਸ ਦਾ ਬਹੁਤ ਵੱਡਾ ਉੱਚਾ ਰੁਤਬਾ ਹੈ ਪੰਜਾਬ ਦੇ ਅੰਦਰ ਔਰ ਆਈਐਸ ਆਫੀਸਰ ਬਹੁਤ ਚੰਗੇ ਵੀ ਹੈ ਇੱਥੇ ਪਹਿਲਾ ਡੀਪਟੀ ਕਮਿਸ਼ਨਰ ਲੱਗੇ ਰਹੇ ਉਹਨਾਂ ਨੇ ਆਪ ਦੇ ਡਿਪਟੀ ਕਮਿਸ਼ਨਰ ਦੀ ਕੁਰਸੀ ਦਾ ਗਰੀਮਾ ਦਾ ਸਨਮਾਨ ਰੱਖਿਆ ਲੇਕਿਨ ਇੰਨਾ ਲੋਗਾ ਨੇ ਮੈਂ तमाम ਆਈਐਸ ਆਫੀਸਰ ਸਹਿਬਾਨ ਨੂੰ ਦੱਸਣਾ ਚਾਹੁੰਦਾ ਇਹ ਜਿਹੜੇ ਥੱਲਿਓਂ ਚੱਲ ਕੇ ਆਏ ਤੁਸੀਂ ਆਈਐਸ ਆਫੀਸਰ ਬਣਾਤੇ ਇੰਨਾ ਲੋਗਾ ਨੇ ਤੁਹਾਡੀ ਲੋਕਾਂ ਦੀ ਵੀ ਮਿੱਟੀ ਬਲੀਤ ਕਰ ਦਿੱਤੀ ਹੈ ਆ ਜਿਹੜਾ ਤਿਰਪਾਠੀ ਵਰਗੇ ਜਿਹੜੇ ਲੋਕ ਆ ਗਏ ਇਹ ਜਿਵੇਂ ਜਿਵੇਂ ਬੰਦਾ ਨੂੰ ਆਰਡਰ ਮਾਰੀਦਾ ਨਾ ਐਦਾਂ ਫੈਲਾ ਫੋਟੋ ਐਦਾਂ ਖਚੋਂਦਾ ਇਹ ਲੀਡਰਾਂ ਦੇ ਨਾਲ ਜਿਵੇਂ ਇਹਦੀ ਕਦੇ ਫੋਟੋ ਨਹੀਂ ਖਿੱਚੀ ਹੁੰਦੀ ਕਿਸੇ ਮੰਤਰੀ ਦੇ ਨਾਲ ਏਰੀਆ ਅਖਬਾਰਾਂ 'ਚ ਫੋਟੋ ਦੇਖ ਲਓ ਇਹ ਐ ਮੂੰਹ ਕੱਢ ਕੇ ਫੋਟੋ ਖਚੋਂਦਾ ਹੈ ਕਿ ਜਿਵੇਂ ਆਮ ਬੰਦਾ ਕੋਈ ਜਿਨੇ ਵਿਚਾਰੇ ਨੇ ਕੁਝ ਵੇਖਿਆ ਨਹੀਂ ਕਿਉਂਕਿ ਇਹ ਨੂੰ ਇਹ ਕਹਿ ਕੇ ਲਾਇਆ ਗਿਆ ਡੀਸੀ ਤੈਨੂੰ ਡੀਸੀ ਦਾ ਲੋੜਾ ਨਹੀਂ ਇਹਨੂੰ ਇਸ ਤੋਂ ਪਹਿਲਾਂ ਕਿਸੇ ਕਿਸੇ ਸਰਕਾਰ ਨੇ ਡਿਪਟੀ ਕਮਿਸ਼ਨਰ ਨਹੀਂ ਲਾਇਆ ਕਿਉਂਕਿ ਇਹ ਕਾਬਿਲ ਹੀ ਨਹੀਂ ਸੀਗਾ ਜੇ ਕਾਬਿਲ ਹੁੰਦਾ ਤਾਂ ਇਹਨੂੰ ਡੀਸੀ ਪਹਿਲਾਂ ਲਾ ਦਿੰਦੇ ਕਿਤੇ ਸੋ ਪਹਿਲੀ ਵਾਰੀ ਇਹ ਸਰਕਾਰ ਨੇ ਇਹਨੂੰ ਡੀਸੀ ਲਾਇਆ ਡਿਪਟੀ ਕਮਿਸ਼ਨਰ ਲਾਇਆ ਹਾਲਾਂਕਿ ਇਹਦੀ ਰਿਟਾਇਰਮੈਂਟ ਹੋ ਜਾਣੀ ਹੈ ਕੋਈ 2 4 5 ਸਾਲਾਂ ਨੂੰ ਸੋ ਇਸ ਬੰਦੇ ਨੇ ਮੁੱਖ ਮੰਤਰੀ ਸਾਹਿਬ ਦੇ ਇਹ ਸਾਰਾ ਜਿਹੜਾ ਅਡੰਬਰ ਰਚਿਆ ਸੋ ਚਲੋ ਮੁਬਾਰਕਾਂ ਤੁਹਾਨੂੰ ਹਜੇ ਤਾਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਹਟਾਉਣਾ ਵੀ ਇਹ ਦੋਆਂ ਜਾਨਿਆਂ ਨੂੰ ਜਦੋਂ ਗਿੱਦੜਵੇ ਦੀ ਜਿਮਨੀ ਚੋਣ ਹਾਰੋਗੇ ਨਾ ਉਦੋਂ ਤੁਸੀਂ ਲਾ ਦਿੱਤੇ ਜਾਓਗੇ ਕਿਉਂਕਿ ਸਾਰੇ ਦਾ ਸਾਰਾ ਜਿਹੜਾ ਦੋਸ਼ ਹੈ ਉਹ ਮਿਸਟਰ ਜਿਹੜਾ ਆ ਹੈਗਾ ਮਹਿੰਦਰਾ ਇਹਨੂੰ ਕਹਿਣਾ ਹੀ ਨਹੀਂ ਚਾਹੁੰਦਾ ਵੀ ਇਹ ਤੂੰ ਤਿਰਪ ਕੀ ਹੈ ਤੂੰ ਹੈ ਹੀ ਕੁਝ ਹੋਰ ਸੋ ਇਹਦੇ ਤੇ ਤੇ ਆ ਜਿਹੜਾ ਜਸਪਾਲ ਐ ਐਸਡੀਐਮ ਐ ਹੁਣ ਜਾਂ ਤਾਂ ਜਸਪਾਲ ਸਿਆ ਇਹ ਕੰਮ ਕਰੀ ਜੇ ਖੁਸ਼ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਜਾਂ ਸਰਕਾਰ ਨੂੰ ਤਾਂ ਤੂੰ ਸਾਡੇ ਕਾਗਜ ਹੀ ਉਡਾ ਦੀ ਭਰਾ ਮੇਰਿਆ ਉਦੋਂ ਵੀ ਰੱਖਦੀ ਨਾ ਇਹਨਾਂ ਗਰੀਬਾਂ ਨਾਲ ਕਿਉਂ ਧੱਕਾ ਕੀਤਾ ਸਰਪੰਚੀਆਂ ਦੇ ਜਿਹੜੇ ਅਸੀਂ ਗਰੀਬ ਭਰਾ ਜਿਨ੍ਹਾਂ ਦੇ ਫਾਇਦੇ ਹੋਣੇ ਸੀ ਗਲੀਆਂ 'ਚ ਜਾਣਾ ਸੀ ਸਰਪੰਚਾਂ ਨੇ ਵੋਟਾਂ ਮੰਗਣ ਜਾਣਾ ਸੀ ਹੱਥ ਜੋੜਨੇ ਸਨ ਫਿਰ ਉਹਨਾਂ ਨੇ ਉਹਨਾਂ ਤੋਂ ਮੋਹਰ ਲਵਾਉਣੀ ਸੀ ਹੁਣ ਇਹ ਜਿਹੜੇ ਜੇਤੂਕਰਾਰ ਦੇਤੇ ਇਹਨਾਂ ਨੇ ਤਾਂ ਕਿਸੇ ਦੇ ਕੋਲੇ ਜਾਣਾ ਹੀ ਨਹੀਂ ਔਰ ਵਿਚਾਰੇ ਲੋਕਾਂ ਨੂੰ ਇਹ ਕਹਿਣਗੇ ਅਸੀਂ ਕਿਹੜਾ ਵੋਟਾਂ ਲਈਆਂ ਸੋ ਮੇਰੇ ਕਹਿਣ ਦਾ ਮਤਲਬ ਪਿੰਡਾਂ ਦੇ ਪਿੰਡਾਂ ਦਾ ਗਰੀਬਾਂ ਦੀਆਂ ਬਦਸੀਸਾਂ ਤੁਹਾਨੂੰ ਦੂਆ ਨੂੰ ਮਿਲਣੀਆਂ ਜੋ ਤੁਸੀਂ ਕੰਮ ਕੀਤਾ ਤੇ ਤੀਜਾ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਹਿਬਾਨ ਹੈ ਨਵੇਂ-ਨਵੇਂ ਆਮ ਆਦਮੀ ਪਾਰਟੀ ਨਾਲ ਜੁਆਇਨ ਕੀਤੀਆਂ ਜਿਨ੍ਹਾਂ ਲੋਗਾ ਨੇ ਆ 3 4 2 ਆ ਹੋ ਰਿਹਾ ਹੈ ਮੇਰੀ ਬੇਨਤੀ ਹੈ ਪਿੰਡਾਂ ਵਾਲਿਓ ਮੈਂ ਆ ਰਿਹਾ ਠੀਕ ਚੱਲਣ ਲੱਗਿਆ ਤੇ ਮੈਂ ਸਾਢੇ 11 11 ਵਜੇ ਪਹੁੰਚ ਜਾਊਂਗਾ ਗਿੱਦੜਬਾ ਤੇ ਸਾਰੇ ਜਾਣੇ ਐਸ ਡੀ ਐਮ ਦੇ ਦਫਤਰ ਚ ਤੁਸੀਂ ਆ ਜਾਓ ਤਾਂ ਜੋ ਆਪਾਂ ਇਹਨਾਂ ਨਾਲ ਸਾਬ ਕਿਤਾਬ ਕਰ ਲਈਏ ਜੋ ਹੋਊਗਾ ਫਿਰ ਵੇਖੀ ਜਾਊਗੀ ਸੋ ਮੇਰੀ ਤੁਹਾਨੂੰ ਬੇਨਤੀ ਹੈ ਸਾਰੇ ਜਾਣੇ ਫਿਰ ਆਪਾਂ ਅਗਲਾ ਫੈਸਲਾ ਉੱਥੇ ਲਵਾਂਗੇ ਇਉਂ ਤੋਂ ਬਾਅਦ ਉਤਰਪਟ ਜਿਹੜਾ ਇਹਦੇ ਜਾਣਾ ਹੈ ਡੀਸੀ ਦੇ ਜਾਣਾ ਹੈ ਕਿ ਫਿਰ ਐਸਡੀਐਮ ਨੂੰ ਘੇਰਨਾ ਹੈ ਤੇ ਮੇਰੀ ਬੇਨਤੀ ਹੈ ਹੁਣ ਐਸਡੀਐਮ ਇਡਾ ਉੱਚਾ ਲੰਮਾ ਜੱਟਾਂ ਦਾ ਮੁੰਡਾ ਆਪਦੇ ਆਪ ਨੂੰ ਬਹੁਤ ਘੈਂਡ ਕਹਿੰਦਾ ਇਹਨੂੰ ਕਹੇ ਐਸਡੀਐਮ ਦਫਤਰ ਆਜ ਸੋ ਐਸਡੀਐਮ ਦਫਤਰ ਆਓ ਤੇ ਫਿਰ ਪਤਾ ਲੱਗਣਾ ਹੈ ਵੀ ਕੀ ਹੋਣਾ ਹੈ ਔਰ ਇੱਕ ਮੇਰੀ ਬੇਨਤੀ ਹੈ ਤੁਹਾਨੂੰ ਯਾਰ ਦੋਸਤੋ ਜਿੰਨੇ ਵੀ ਪਿੰਡਾਂ 'ਚ ਇਹ ਗੱਲ ਮੇਰੀ ਸੁਣ ਰਹੇ ਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਪਿੰਡਾਂ ਦੇ ਵੇੜਿਆਂ ਦੇ ਵਿੱਚ ਪਿੰਡਾਂ ਦੇ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਇਹ ਵੀਡੀਓ ਪਹੁੰਚਾ ਦਿਓ ਕਿ ਆਮ ਆਦਮੀ ਪਾਰਟੀ ਨੇ ਸਰਪੰਚੀਆਂ ਦੇ ਕਾਗਜ਼ ਰੱਦ ਕਰ ਦਿੱਤੇ ਹਨ ਹੁਣ ਸਰਪੰਚ ਤੁਹਾਡੇ ਬੂਏ ਤੇ ਨਹੀਂ ਆਉਣਗੇ ਤੁਹਾਡਾ ਉਹ ਫੋਨ ਵਾਲਾ ਫਾਇਦਾ ਇਹਨਾਂ ਨੇ ਨੁਕਸਾਨ ਕਰਾਤਾ ਤੁਹਾਨੂੰ ਕਈਆਂ ਨੂੰ ਪਰਿਵਾਰਾਂ ਨੂੰ ਫਾਇਦਾ ਹੋਣਾ ਸੀ ਕਈਆਂ ਦੀ ਗੱਲਬਾਤ ਸੁਣੀ ਜਾਣੀ ਸੀ ਕਈਆਂ ਦੇ ਕੰਮ ਹੋਣੇ ਸਨ ਸੋ ਤਕੜੇ ਹੋ ਕੇ ਹੁਣ ਇਹ ਜੇ ਆਪਾਂ ਸਾਰੇ ਸਾਰੇ ਅਣਖਵਰ ਗੈਰਤ ਵਾਲੇ ਆਂ ਤਾਂ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਨੂੰ ਪਿੰਡ 'ਚ ਨਹੀਂ ਵੜਨ ਦੇਾਂਗੇ ਜਿਵੇਂ ਕਿਸਾਨ ਯੂਨੀਅਨ ਵਾਲੇ ਮੋਰਚਾ ਲਾ ਕੇ ਭਾਜਪੀ ਆਉਣ ਦੀ مخالਫਤ ਉਹਨਾਂ ਨੇ ਕਰਦੇ ਰਹੇ ਐ ਇਸੇ ਤਰ੍ਹਾਂ ਇਹਨਾਂ ਲੀਡਰਾਂ ਦਾ ਜਿਹੜੇ ਨਵੇਂ-ਨਵੇਂ ਆਮ ਆਦਮੀ ਪਾਰਟੀ ਦੇ ਲੋਕ ਲੀਡਰ ਬਣੇ ਐ ਸਾਰੇ ਲੋਕ ਔਰ ਇਹਨਾਂ ਦਾ ਪਿੱਟ ਸਿਆਪਾ ਅਸੀਂ ਲੋਕਾਂ ਨੇ ਕਰਨਾ ਕਿਉਂਕਿ ਕਾਗਜ਼ ਇਹਨਾਂ ਨੇ ਤੁਹਾਡੇ ਕੈਂਸਲ ਕਰਾਏ ਐ ਹਿੰਮਤ ਸੀ ਤਾਂ 30 ਪਿੰਡਾਂ 'ਚ ਚੋਣ ਲੜਦੇ ਫੇਰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਐ ਸੋ ਮੇਰੀ ਤਾਂ ਬੇਨਤੀ ਹੈ ਸਰਕਾਰ ਨੂੰ ਕਿ ਇਸ ਰਪੈਂਚੀ ਦੇ ਕਾਗਜ਼ ਰੱਦ ਕਰਨੇ ਤਾਂ ਸਰਦਾਰ ਜੀ ਕਰਤੇ ਸਵਾ ਤਾਂ ਫੇਰ ਆ ਵੀ ਜੇ ਐਮ ਐਲ ਏ ਦੇ ਚੋਣਾਂ ਦੇ ਕਾਗਜ਼ ਰੱਦ ਕਰਾਇਆ ਤਾਂ ਫੇਰ ਮੈਂ ਮੰਗਾ ਵੀ ਵਾਕਈ ਜੁਰਤ ਵਾਲਾ ਤੇਰਾ ਹਾਰੂ ਲੱਗਿਆ ਤੇ ਜਾਂ ਤੇਰਾ ਡੀ ਸੀ ਲੱਗਿਆ ਇਹ ਡੇਢ ਮਹੀਨੇ ਦੇ ਮਹਿਮਾਨ ਹੈ ਇਹਨਾਂ ਨੂੰ ਰਹਿ ਨਹੀਂ ਦੇਣਾ ਇਲੈਕਸ਼ਨ ਕਮਿਸ਼ਨ ਦਿੱਲੀ ਨੂੰ ਮਿਲੂੰਗਾ ਹਾਈ ਕੋਰਟ ਚੇਨਈ ਦੀ ਰੈਟ ਵੀ ਪਾਉਂਗਾ ਤਰੀਕਾ ਤੇ ਦੱਬੀ ਫਿਰੂੰਗਾ ਔਰ ਜਦੋਂ ਸਮਾਂ ਆ ਗਿਆ ਇਹਨਾਂ ਦੀਆਂ ਇਨਕੁਆਰੀਆਂ ਖੋਲ ਕੇ ਇਸੇ ਐਸਡੀਐਮ ਦੀ ਤੇ ਇਸੇ ਡੀਸੀ ਨੂੰ ਇਹਨੂੰ ਮਜਾ ਚਕਾਵਾਂਗੇ ਜੇ ਤੁਹਾਡੇ ਸਾਰੇ ਸਰਪੰਚਾਂ ਤੋਂ ਹੱਥ ਜੋੜ ਕੇ ਜਿਹੜੇ ਖੜੇ ਸੀ ਮਾਫੀ ਨਾ ਮੰਗਾਈ ਤਾਂ ਰਾਜਾ ਵੜਿੰਗਣਾ ਕਿਓ ਜੋ ਤੇ ਤਕੜੇ ਹੋ ਜੋ ਆਜੋ 11:30 ਵਜੇ ਉੱਥੇ ਪਹੁੰਚਦੇ ਆਵੇਂ ਧੰਨਵਾਦ ਕਿਦੜਵੇ ਆਲਿਓ ਜਿਉਂਦੇ ਰਹੋ